ਬੈਜ ਵਾਲਾ ਵੀ ਬੁਲਾ ਲਈਏ।
ਸਰ ਨਾਲ ਹੀ ਆਓ ਪਲੀਜ਼, ਤੁਸੀਂ ਨਾਲ ਹੋ, ਤੁਸੀਂ ਨਾਲ ਹੋ। ਨਾਲ ਠੀਕ ਹੈ ਸਰ, ਪਲੀਜ਼ ਸਾਹਮਣੇ।
ਹਾਂਜੀ, ਆ ਗਿਆ ਜੀ, ਆ ਗਿਆ ਜੀ।
ਬੁਲਾ ਬੁਲਾ ਤੀਜੇ ਸਥਾਨ।
ਇੱਧਰ ਦੇਖੋ ਸਰ, ਪ੍ਰਿੰਸੀਪਲ ਸਰ ਸਾਹਮਣੇ, ਪ੍ਰਿੰਸੀਪਲ ਸਰ
ਬੇਟਾ, ਇੱਕ ਐਨ ਐਸ ਕਿਊ ਐਫ ਦੇ ਵਿੱਚ ਸੁਖਪਾਲ ਕੌਰ ਪਲੱਸ ਟੂ ਦੀ,
ਆਈ ਨਹੀਂ ਉਹ।
ਉਹ ਬੱਚਾ ਇੱਥੇ ਹਾਜ਼ਰ ਨਹੀਂ ਹੈ। ਉਸਦੇ ਕੋਈ ਟੀਚਰ ਜਾਂ ਕੋਈ ਬੱਚੇ ਦੇ ਪੇਰੈਂਟਸ ਹੋਣ ਜਾਂ ਉਹਦੇ ਸਾਥੀ ਹੋਵੇ, ਉਹ ਆ ਕੇ ਉਹਦਾ ਇਨਾਮ ਪ੍ਰਾਪਤ ਕਰ ਸਕਦੇ ਨੇ।
ਮੈਡਮ ਨੂੰ ਬੁਲਾਓ ਐਨ ਐਸ ਕਿਊ ਐਫ ਵਾਲਿਆਂ ਨੂੰ।
ਐਨ ਐਸ ਕਿਊ ਐਫ ਦੇ ਮੈਡਮ ਜਿਹੜੇ ਹੈਗੇ ਨੇ ਵਨੀਤਾ ਜੀ, ਉਹ ਆ ਕੇ ਉਹ ਬੱਚੇ ਦੀ ਸ਼ੀਲਡ ਲੈਣ ਲਈ ਉੱਥੇ ਇਸ ਮੰਚ ਤੇ ਆਉਣ ਜੀ। ਧੰਨਵਾਦ।
ਤੇਰੀ ਆ ਬੱਚੇ ਹੈ, ਇਹ ਆ ਬੱਚਾ। ਹਾਂਜੀ, ਇਹਦੀ ਸਿਸਟਰ।
ਤੇ ਹੁਣ ਅਖੀਰ ਦੇ ਵਿੱਚ ਜਿਹੜੇ ਸਾਡੇ ਮੁੱਖ ਮਹਿਮਾਨ ਸਾਡੇ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ।
ਨਾਲ ਹੋ ਜਾਓ ਗੁਰਮੁਖ ਵੀਰੇ।
ਬਸ ਠੀਕ ਠੀਕ ਹੈ। ਬਹੁਤ ਹੀ ਮੇਰੇ ਸਤਿਕਾਰਯੋਗ ਸਮੂਹ ਨਗਰ ਨਿਵਾਸੀ, ਬਹੁਤ ਹੀ ਪਿਆਰੇ ਬੱਚਿਓ ਔਰ ਸਾਰੇ ਜਿੰਨੇ ਟੀਚਰ ਸਾਹਿਬਾਨ ਹੈ, ਜਿੰਨੇ ਵੀ ਪਤਵੰਤੇ ਸਟੇਜ ਤੇ ਜਾਂ ਮੇਰੇ ਸਾਹਮਣੇ ਬੈਠੇ ਹੋਏ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਮੈਂ ਦੇਖਿਆ ਜਦੋਂ ਦੱਸ ਰਹੇ ਸੀਗੇ ਕਿ ਇਹ ਬੱਚਾ ਇਹਨੇ ਬਾਨਵੇਂ ਮਤਲਬ ਬਾਨਵੇਂ ਪਰਸੈਂਟ ਨੰਬਰ ਲਏ ਆ, ਕਿਸੇ ਨੇ ਇਕਾਨਵੇਂ ਪਰਸੈਂਟ ਲਏ ਆ, ਔਰ ਇਸ ਬੱਚੇ ਦੀ ਜਦੋਂ ਕੋਈ ਸਪੋਰਟਸ ਦੀ ਜਿਹੜੀ ਹੈਗੀ ਆ ਉਪਲਬਧੀ ਹੈਗੀ ਆ, ਮੈਂ ਯਕੀਨ ਨਾਲ ਕਹਿ ਸਕਦਾ ਕਿ ਉਹਨਾਂ ਦੇ ਟੀਚਰਸ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਸੀ ਔਰ ਮੈਨੂੰ ਸਟੇਜ ਤੇ ਬੈਠਣ ਨੂੰ ਬਹੁਤ ਮਾਣ, ਮੇਰਾ ਜਿਹੜਾ ਸੀਨਾ ਉਹ ਫੁੱਲ ਗਿਆ ਮਤਲਬ ਖੁਸ਼ੀ ਦੇ ਨਾਲ। ਔਰ ਮਾਂ ਬਾਪ ਵਾਸਤੇ ਕਹਿੰਦੇ ਨੇ ਕਿ ਜਿਹੜੀ ਮਾਂ ਹੁੰਦੀ ਆ ਉਹ ਪਹਿਲੀ ਟੀਚਰ ਹੁੰਦੀ ਆ ਤੇ ਜਿਹੜੀ ਅੱਗੇ ਟੀਚਰ ਹੁੰਦੀ ਆ ਉਹ ਮਤਲਬ ਦੂਜੀ ਮਾਂ ਹੁੰਦੀ ਆ। ਤੇ ਇਹ ਮਾਂ ਜਿਹੜੀ ਹੈ ਉਹ ਪਹਿਲੀ ਟੀਚਰ ਹੈ ਤੇ ਜਿਹੜੀ ਟੀਚਰ ਹੈ ਉਹ ਉਸ ਤੋਂ ਬਾਅਦ ਮਾਂ ਆ। ਇਹਨਾਂ ਦਾ ਦੋਨਾਂ ਦਾ ਮਾਂ ਬਾਪ ਕਹਿ ਲਓ ਤੁਸੀਂ, ਇਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ। ਔਰ ਜੋ ਸਰਕਾਰ ਦਾ ਕੰਮ ਹੈ ਕਿ ਇੱਕ ਬੱਚਿਆਂ ਨੂੰ ਔਰ ਟੀਚਰਸ ਨੂੰ ਵਧੀਆ ਜਿਹੜਾ ਮਾਹੌਲ ਹੈ ਉਹ ਦਿੱਤਾ ਜਾਵੇ, ਤਾਂ ਕਿ ਬੱਚੇ, ਜੋ ਸਾਡੇ ਰਾਸ਼ਟਰਪਤੀ ਏ ਪੀ ਜੇ ਅਬਦੁਲ ਕਲਾਮ ਜੀ ਨੇ ਕਿਹਾ ਸੀ ਕਿ ਇੱਕ ਤਾਂ ਸੁਪਨੇ ਉਹ ਹੁੰਦੇ ਆ ਜਦੋਂ ਆਪਾਂ ਸੌ ਜਾਂਦੇ ਆ, ਫਿਰ ਆਪਾਂ ਨੂੰ ਸੁਪਨਾ ਆਉਂਦਾ। ਆਇਆ ਬੱਚਿਓ ਕਦੇ? ਇੱਕ ਸੁਪਨੇ ਉਹ ਹੁੰਦੇ ਆ ਜਿਹੜੇ ਸੌਣ ਨਹੀਂ ਦਿੰਦੇ। ਤੁਹਾਨੂੰ ਲੱਗਦਾ ਕਿ ਮੇਰਾ ਹੁਣ ਐਗਜ਼ਾਮ ਹੈ, ਮੈਂ ਫਸਟ ਆਣਾ, ਮੈਂ ਗੇਮ ਖੇਡਣ ਜਾਣਾ, ਮੈਂ ਫਸਟ ਆਣਾ। ਤੁਸੀਂ ਉਹ ਸੁਪਨਾ ਦੇਖਦੇ ਹੋ, ਮੈਂ ਡਾਕਟਰ ਬਣਨਾ, ਉਹਦੇ ਵਾਸਤੇ ਮਿਹਨਤ ਕਰਦੇ ਹੋ। ਫਿਰ ਤੁਸੀਂ ਸੋਚਦੇ ਹੋ ਕਿ ਮੈਂ ਟੀਚਰ ਬਣਨਾ, ਉਹਦੇ ਲਈ ਮਿਹਨਤ ਕਰਦੇ ਹੋ, ਜਾਂ ਮੈਂ ਇੰਜੀਨੀਅਰ ਬਣਨਾ, ਮੈਂ ਪੁਲਿਸਮੈਨ ਬਣਨਾ, ਮੈਂ ਆਈਏਐਸ ਬਣਨਾ, ਮੈਂ ਡੀਸੀ ਬਣਨਾ ਔਰ ਮੈਂ ਕੋਈ ਪਾਇਲਟ ਬਣਨਾ ਜਾਂ ਮੈਂ ਪੁਲਾੜ ਦੇ ਵਿੱਚ ਜਾਣਾ। ਸੋ ਜੋ ਉਹ ਵਾਲੇ ਸੁਪਨੇ ਹੁੰਦੇ ਆ ਜਿਹੜੇ ਜਾਗਦਿਆਂ ਨੂੰ ਆਉਂਦੇ ਆ, ਤੁਹਾਨੂੰ ਸੌਣ ਨਹੀਂ ਦਿੰਦੇ, ਉਹ ਵਾਲੇ ਸੁਪਨੇ ਇਹ ਟੀਚਰ ਦਿਖਾਉਂਦੇ ਆ। ਸੋ ਇੱਕ ਵਾਰ ਜ਼ੋਰਦਾਰ ਤਾਲੀਆਂ ਨਾਲ ਟੀਚਰਸ ਵਾਸਤੇ, ਜਿਨ੍ਹਾਂ ਨੇ ਬੱਚਿਆਂ ਨੂੰ, ਇਸ ਪਿੰਡ ਦੇ ਬੱਚਿਆਂ ਨੂੰ ਇਸ ਲਾਇਕ ਇਸ ਲਾਇਕ ਬਣਾਤਾ ਕਿ ਸਾਰੇ ਬੱਚੇ ਨੱਬੇ ਪਰਸੈਂਟ ਤੋਂ ਵੱਧ ਨੰਬਰ ਲੈ ਸਕਣ। ਮੈਂ ਵੀ ਬੱਚਿਓ, ਜਿੱਦਾਂ ਤੁਸੀਂ ਤੁਹਾਡੇ ਸਕੂਲ ਦੇ ਵਿੱਚ ਬਹਿਣ ਲਈ ਬੈਂਚ ਹੈਗੇ ਆ, ਮੇਰੇ ਸਕੂਲ 'ਚ ਨਹੀਂ ਸੀਗਾ। ਮੈਂ ਨੀਚੇ ਬਹਿੰਦਾ ਸੀ, ਟਾਟ ਹੁੰਦਾ ਸੀ, ਟਾਟ ਵੀ ਨਹੀਂ ਸੀਗਾ, ਮੈਂ ਘਰੋਂ ਬੋਰੀ ਲੈ ਕੇ ਜਾਂਦਾ ਸੀ। ਤੁਹਾਡੇ ਸਮਾਰਟ ਕਲਾਸਰੂਮ ਹੈਗਾ? ਮੇਰੇ ਸਕੂਲ 'ਚ ਤਾਂ ਬੋਰਡ ਵੀ ਨਹੀਂ ਸੀਗਾ, ਮੈਂ ਫੱਟੀ ਬਸਤੇ ਨਾਲ ਪੜ੍ਹਿਆ। ਤੁਹਾਡੇ ਟੀਚਰ ਵੀ ਮੈਨੂੰ ਲੱਗਦਾ ਨੇ ਫੱਟੀ ਬਸਤਾ ਇਹਨਾਂ ਨੇ ਵੀ ਨਹੀਂ ਦੇਖਿਆ ਹੋਣਾ। ਦੇਖਿਆ ਕਿਸੇ ਨੇ ਜੀ ਕੋਈ ਫੱਟੀ ਬਸਤੇ ਨਾਲ ਪੜ੍ਹਿਆ? ਤੁਹਾਡੇ ਚੋਂ ਪੜ੍ਹਿਆ ਜੀ ਕੋਈ? ਆਹ ਬੈਠੇ ਬਜ਼ੁਰਗ ਜਿਹੜੇ ਮੇਰੇ ਨਾਲ ਦੇ, ਇਹਨਾਂ ਨੇ ਇਹ ਫੱਟੀ ਬਸਤੇ ਨਾਲ ਪੜ੍ਹਿਆ ਸੀ। ਕਾਪੀਆਂ ਨਹੀਂ ਹੁੰਦੀਆਂ ਸੀ ਉਸ ਵੇਲੇ। ਤੁਸੀਂ ਸੋਚੋਗੇ ਕਿਹੋ ਜਿਹਾ ਦੇਸ਼ ਹੁੰਦਾ ਸੀ, ਕਿੱਥੋਂ ਆਏ ਆਪਾਂ। ਸੋ ਪਿਆਰੇ ਬੱਚਿਓ, ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਮੌਕਾ। ਤੁਹਾਡੇ ਪ੍ਰਿੰਸੀਪਲ ਸਾਹਿਬ ਕਰਮਜੀਤ ਸਿੰਘ ਜੀ, ਐਸਐਮਸੀ ਦੇ ਚੇਅਰਮੈਨ ਗੁਰਮੁਖ ਸਿੰਘ ਜੀ, ਬਾਕੀ ਸਾਰੇ ਜਿੰਨੇ ਵੀ ਸਾਰੇ ਤੁਹਾਡੇ ਟੀਚਰ ਔਰ ਜਿੰਨੇ ਵੀ ਸਮੂਹ ਨਗਰ ਨਿਵਾਸੀ ਹੈ, ਕਿਸੇ ਵੀ, ਮੈਂ ਕਹੂੰਗਾ ਚਾਹੇ ਜਾਨਵਰ ਵੀ ਹੋਣ, ਉਹ ਆਪਣੀ ਅਗਲੀ ਪੀੜ੍ਹੀ ਵਾਸਤੇ ਜਾਨ ਦਿੰਦੇ ਆ। ਤੇ ਇਨਸਾਨ ਤਾਂ ਸਭ ਤੋਂ ਜ਼ਿਆਦਾ ਜਿਹੜੇ ਤੁਸੀਂ ਕਹਿ ਲਓ ਜਿਹਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਬੁੱਧੀ ਬਖਸ਼ੀ ਆ, ਤੇ ਉਹਨਾਂ ਦਾ ਵੀ ਫਰਜ਼ ਬਣਦਾ ਔਰ ਸਰਕਾਰ ਦਾ ਫਰਜ਼ ਬਣਦਾ। ਤੁਹਾਡਾ ਜਿਹੜਾ ਪਿੰਡ ਹੈ ਇਹ ਬਹੁਤ ਸੋਹਣਾ, ਬਹੁਤ ਵਧੀਆ ਪਿੰਡ ਹੈ, ਬਹੁਤ ਵਧੀਆ ਬੰਦੇ ਆ ਇੱਥੋਂ ਦੇ। ਔਰ ਤੁਹਾਨੂੰ ਜਿਵੇਂ ਬਹੁਤ ਅੱਛਾ ਸਕੂਲ ਮਿਲਿਆ, ਔਰ ਤੁਹਾਡੇ ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਬਣਿਆ ਹੋਇਆ ਕਿ ਨਹੀਂ ਬਣਿਆ ਹੋਇਆ? ਬਣਿਆ ਹੋਇਆ। ਦਵਾਈ ਮਿਲਦੀ ਹੈ, ਟੈਸਟ ਵੀ ਹੋ ਜਾਂਦੇ ਆ। ਇਹ ਪਹਿਲੀ ਵਾਰੀ ਹੈ ਕਿ ਪਿੰਡ ਦੇ ਵਿੱਚ ਡਿਸਪੈਂਸਰੀ ਵੀ ਆ। ਮੈਂ ਜਦੋਂ ਛੋਟਾ ਜਿਹਾ ਹੁੰਦਾ ਸੀ ਉਦੋਂ ਦਵਾਈ ਨਹੀਂ ਮਿਲਦੀ ਸੀ, ਦਸ ਪੰਦਰਾਂ ਵੀਹ ਕਿਲੋਮੀਟਰ ਤੇ ਡਾਕਟਰ ਹੁੰਦਾ ਸੀ। ਮੈਨੂੰ ਬੁਖਾਰ ਹੋ ਗਿਆ ਤੇ ਮੇਰੇ ਪੇਰੈਂਟਸ ਲੱਭਦੇ ਸੀ, ਗੱਡੀ ਨਹੀਂ ਹੁੰਦੀ ਸੀ ਪਿੰਡ 'ਚ।
ਤੇ ਉਹਨਾਂ ਨੂੰ ਬਹੁਤ ਜੱਦੋ ਜਹਿਦ ਤੋਂ ਬਾਅਦ ਮੈਨੂੰ ਡਾਕਟਰ ਕੋਲ ਲੈ ਕੇ ਗਏ। ਉਹਨੇ ਫਿਰ ਮੇਰੇ ਕੋਈ ਦਵਾਈ ਦਿੱਤੀ, ਟੀਕੇ ਲਾਏ, ਮੈਂ ਠੀਕ ਹੋ ਗਿਆ। ਮੈਂ ਉਸ ਦਿਨ ਫੈਸਲਾ ਕੀਤਾ ਸੀ ਕਿ ਮੈਂ ਡਾਕਟਰ ਬਣਾਂਗਾ। ਮੈਂ ਉਹ ਸੁਪਨਾ ਉਸ ਦਿਨ ਦੇਖਿਆ ਕਿ ਪਿੰਡਾਂ ਵਾਸਤੇ ਡਾਕਟਰਾਂ ਦੇ ਬੰਦੋਬਸਤ ਕਰਾਂਗਾ। ਇਸ ਕਰਕੇ ਮੈਂ ਪਿੰਡ ਪਿੰਡ ਵਿੱਚ ਮੁਹੱਲਾ ਕਲੀਨਿਕ ਬਣਾ ਰਿਹਾ, ਸਿਹਤ ਸਹੂਲਤਾਂ ਦੇ ਰਿਹਾ। ਤੇ ਮੈਂ ਚਾਹੁੰਦਾ ਕਿ ਤੁਸੀਂ ਵੀ ਇਸ ਤਰ੍ਹਾਂ ਸੋਚੋ ਕਿ ਮੈਂ ਵੱਡਾ ਹੋ ਕੇ ਬਣਾਂਗਾ, ਆਪਣੇ ਪਿੰਡ ਨੂੰ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਵਾਂਗਾ, ਚਾਹੇ ਕੋਈ ਮੈਡਲ ਜਿੱਤ ਕੇ, ਕੋਈ ਬਹੁਤ ਵੱਡੀ ਡਿਗਰੀ ਲੈ ਕੇ, ਕੋਈ ਬਹੁਤ ਵੱਡੇ ਅਫਸਰ ਬਣ ਕੇ ਤੁਸੀਂ ਆਪਣੇ ਪਿੰਡ ਦਾ ਨਾਮ ਰੌਸ਼ਨ ਕਰ ਸਕਦੇ ਹੋ, ਆਪਣੇ ਮਾਂ-ਬਾਪ ਦਾ, ਆਪਣੇ ਟੀਚਰ ਦਾ ਨਾਮ ਰੌਸ਼ਨ ਕਰ ਸਕਦੇ ਹੋ। ਜਿਹੜੇ ਮੇਰੇ ਟੀਚਰ ਸੀ, ਉਹਨਾਂ ਦੀ ਅੱਖਾਂ ਦੇ ਆਪਰੇਸ਼ਨ ਫਿਰ ਮੈਂ ਕੀਤੇ, ਉਹਨਾਂ ਦਾ ਧੰਨਵਾਦ ਕੀਤਾ ਮੈਂ। ਸੋ ਪਹਿਲਾਂ ਮੈਂ ਨਿਗਾਹ ਦੇ ਕੈਂਪ ਲਾਉਂਦਾ ਸੀ, ਤੁਹਾਡੇ ਪਿੰਡ 'ਚ ਵੀ ਬਹੁਤ ਲਾਇਆ ਮੈਂ, ਚਲੈਲੇ 'ਚ ਵੀ ਬਹੁਤ ਲਾਇਆ, ਬਹੁਤ ਲੋਕਾਂ ਦੇ ਆਪਰੇਸ਼ਨ ਕੀਤੇ ਆ। ਹੁਣ ਮੈਂ ਨਜ਼ਰੀਆ ਬਦਲਣ ਦੀ ਕੋਸ਼ਿਸ਼ ਕਰ ਰਿਹਾ, ਲੋਕਾਂ ਦਾ ਨਜ਼ਰੀਆ। ਜਿਵੇਂ ਤੁਹਾਡੇ ਕਹਿ ਰਹੇ ਸੀਗੇ ਆਪਣੇ ਟੀਚਰ ਸਾਹਿਬਾਨ ਕਿ ਐਨਰਜੀ ਡਰਿੰਕਸ, ਇਹ ਬੱਚੇ ਉਹ ਜਿਹੜੇ ਬੰਦੇ ਹੁੰਦੇ ਆ ਨਾ, ਜਿਹੜੇ ਨਸ਼ਾ ਨਸ਼ਾ ਵੇਚਣ ਵਾਲੇ, ਇਹ ਵੀ ਇੱਕ ਕਿਸਮ ਦਾ ਨਸ਼ਾ। ਨਸ਼ਾ ਵੇਚਣ ਵਾਲੇ, ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਰਾਜ ਬੱਬਰ ਦੀ ਇੱਕ ਐਡ ਆਉਂਦੀ ਹੁੰਦੀ ਸੀ, ਉਹ ਰੈੱਡ ਐਂਡ ਵਾਈਟ ਸਿਗਰਟ ਪੀਣ ਵਾਲੋਂ ਕੀ ਬਾਤ ਹੀ ਕੁਛ ਔਰ ਹੈ। ਹਾਲਾਂਕਿ ਜਿਹੜਾ ਸਿਗਰਟ ਪੀਂਦਾ ਉਹ ਸਾਹ ਦੀ ਬਿਮਾਰੀ ਹੁੰਦੀ ਹੈ, ਉਹ ਸਾਹ ਹੀ ਨਹੀਂ ਲੈ ਸਕਦਾ। ਉਲਟਾ ਇਸੇ ਤਰ੍ਹਾਂ ਜਿਹੜੇ ਤੁਹਾਡੇ ਐਨਰਜੀ ਡਰਿੰਕਸ ਵਾਲੇ ਆ, ਇਹਦਾ ਨਾਂ ਕੀ ਹੈ? ਐਨਰਜੀ ਡਰਿੰਕ ਹੈ। ਕੀ ਹੈ ਇਹ? ਨਸ਼ੇ ਦੀ ਨਸ਼ੇ ਨਸ਼ੇ ਦੀ ਡਰਿੰਕ ਹੈ ਇਹ, ਕਿਉਂਕਿ ਇਹਦੇ ਵਿੱਚ ਕੈਫੀਨ ਤੇ ਸ਼ੂਗਰ ਹੈ। ਜਦੋਂ ਤੁਸੀਂ ਪੀਓਗੇ, ਤੁਹਾਨੂੰ ਇੱਕਦਮ ਐਨਰਜੀ ਮਿਲੇਗੀ, ਤੁਹਾਨੂੰ ਬੜਾ ਚੰਗਾ ਲੱਗੇਗਾ, ਬਟ ਇਹ ਤੁਹਾਡੇ ਹਾਰਟ ਨੂੰ, ਤੁਹਾਡੇ ਗੁਰਦਿਆਂ ਨੂੰ, ਤੁਹਾਡੇ ਬ੍ਰੇਨ ਨੂੰ ਖੋਖਲਾ ਕਰ ਦੇਗੀ ਅੰਦਰੋਂ। ਇਸ ਕਰਕੇ ਇਹਦੇ ਬਹੁਤ ਸਾਰੇ ਸਾਡੇ ਜਿਹੜੇ ਡਾਕਟਰ ਅਸੀਂ ਸਟੱਡੀ ਕਰਦੇ ਆ, ਇਹਦੇ ਜਿਹੜੇ ਬੁਰੇ ਪੈਣ ਵਾਲੇ ਪ੍ਰਭਾਵ ਹੈ ਸਿਹਤ ਦੇ ਉੱਤੇ, ਉਹਨਾਂ ਦੀ ਸਟੱਡੀ ਕੀਤੀ ਗਈ। ਫਿਰ ਇਹ ਸੋਚਿਆ ਵੀ ਅਠਾਰਾਂ ਸਾਲ ਦੇ ਛੋਟੇ ਬੱਚਿਆਂ ਨੂੰ ਇਹ ਦੇਣਾ ਗਲਤ ਹੈ, ਜੁਰਮ ਹੈ। ਬਹੁਤ ਸਾਰੇ ਮੈਡੀਕਲ ਜਰਨਲ, ਕਿਉਂਕਿ ਮੈਂ ਡਾਕਟਰ ਵੀ ਸੀ, ਫਿਰ ਮੈਂ ਉਹ ਸਾਰਾ ਸਟੱਡੀ ਕੀਤਾ, ਫਿਰ ਅਸੀਂ ਕਾਨੂੰਨ ਸਟੱਡੀ ਕੀਤਾ ਤੇ ਹੁਣ ਮੈਂ ਜਿਹੜਾ ਉਹਦਾ ਕਾਨੂੰਨ ਬਣਾਤਾ ਪੰਜਾਬ ਦੇ ਵਿੱਚ ਕਿ ਸਕੂਲਾਂ ਦੇ ਵਿੱਚ ਔਰ ਪਿੰਡਾਂ ਦੇ ਸਕੂਲਾਂ ਦੇ ਵਿੱਚ ਸੌ ਮੀਟਰ ਦੇ ਅੰਦਰ ਤੁਸੀਂ ਕੋਈ ਵੀ ਐਨਰਜੀ ਡਰਿੰਕ ਨਾ ਰੱਖ ਸਕਦੇ ਹੋ, ਨਾ ਵੇਚ ਸਕਦੇ ਹੋ। ਆ ਜਿਹੜੇ ਮਾਪੇ ਵੀ ਬੈਠੇ ਆ ਭਾਈ, ਆਪਣੇ ਘਰ ਦੇ ਵਿੱਚ ਤੁਸੀਂ ਕੋਸ਼ਿਸ਼ ਕਰਨੀ ਹੈ। ਸਟਿੰਗ ਦਾ ਨਾਮ ਸੁਣਿਆ? ਸਟਿੰਗ ਆ ਸਾਰੇ ਬੱਚਿਆਂ ਨੇ ਸੁਣਿਆ। ਇੱਧਰ ਵਾਲੇ ਚੁੱਪ ਆ, ਤੁਸੀਂ ਲੈ ਕੇ ਆਏ ਹੋ, ਤੁਸੀਂ ਬਣਾਈ ਹੋਣੀ ਇਹਨਾਂ ਨੂੰ, ਨਾ ਕਰਿਆ ਕਰੋ। ਇਹ ਸਟਿੰਗ, ਐਲ, ਰੈੱਡ ਬੁੱਲ, ਬਹੁਤ ਸਾਰੀਆਂ ਹੈਗੀਆਂ ਇਹ। ਇਹਨਾਂ ਦੇ ਵਿੱਚ ਕੈਫੀਨ ਬਹੁਤ ਜ਼ਿਆਦਾ ਹੁੰਦੀ ਆ, ਹਾਰਮਫੁਲ ਕੁਆਂਟੀਟੀ ਹੁੰਦੀ ਆ। ਆ ਕੋਕਾ ਕੋਲਾ ਵੀ ਭੈੜਾ ਹੈ, ਮਤਲਬ ਮੈਂ ਮੈਂ ਬ੍ਰਾਂਡ ਦੀ ਗੱਲ ਨਹੀਂ ਕਰਦਾ, ਜਿੰਨੇ ਕੋਲਾਜ਼ ਹੈ ਇਹਨਾਂ ਦੇ ਵਿੱਚ ਵੀ ਇਹੀ ਹੁੰਦੀ ਆ, ਪਰ ਥੋੜੀ ਹੁੰਦੀ ਆ। ਉਸ ਤੋਂ ਤਿੰਨ ਗੁਣਾ ਪਾਤੀ ਇਹਨਾਂ ਨੇ, ਤਿੰਨ ਗੁਣਾ ਪਾਤੀ। ਤੁਹਾਡੇ ਘਰ ਦੇ ਵਿੱਚ, ਜਿਹੜੇ ਘਰ ਦੇ ਵਿੱਚ ਲੱਸੀ ਹੁੰਦੀ ਆ ਰੋਜ਼, ਹੱਥ ਖੜਾ ਕਰਿਓ ਜਰਾ।
ਬਹੁਤ ਥੋੜੇ ਬੱਚਿਆਂ ਦੇ ਲੱਸੀ ਹੁੰਦੀ ਹੈ, ਮੇਰੇ ਖਿਆਲ ਦਸ ਪੰਦਰਾਂ ਪਰਸੈਂਟ ਹੈ। ਹੱਥ ਨੀਚੇ ਕਰ ਲਓ। ਜਿਨ੍ਹਾਂ ਦੇ ਘਰ ਦੇ ਵਿੱਚ ਨਿੰਬੂ ਦਾ ਬੂਟਾ ਲੱਗਿਆ ਹੋਇਆ, ਨਿੰਬੂ ਪਾਣੀ ਪੀਂਦੇ ਹੋ, ਹੱਥ ਖੜਾ ਕਰਿਓ। ਹੋਰ ਵੀ ਘੱਟ ਗਏ ਬੇਟੇ। ਇਹ ਜਿਹੜੀ ਹੱਥ ਨੀਚੇ ਕਰ ਲਓ, ਜਿਹੜੀ ਲੱਸੀ ਹੈ ਇਹ ਦੁੱਧ ਦੇ ਵਿੱਚੋਂ ਤੁਸੀਂ ਮੱਖਣ ਕੱਢ ਲੈਂਦੇ ਹੋ, ਕੱਢ ਲੈਂਦੇ ਹੋ ਨਾ, ਉਹਦੇ ਵਿੱਚ ਕੈਲਸ਼ੀਅਮ ਰਹਿ ਜਾਂਦਾ, ਉਹਦੇ ਸਾਰੇ ਵਿਟਾਮਿਨਸ ਹੁੰਦੇ ਆ। ਇਹ ਐਕਚੁਅਲੀ ਐਨਰਜੀ ਡਰਿੰਕ ਹੈ ਜਿਹੜੀ ਕਿ ਤੁਹਾਨੂੰ ਮਤਲਬ ਇਹਦੇ ਨਾਲ ਤੁਸੀਂ ਮੋਟੇ ਨਹੀਂ ਹੋਵੋਗੇ ਲੇਕਿਨ ਤਗੜੇ ਹੋਵੋਗੇ, ਤੁਹਾਡਾ ਬ੍ਰੇਨ ਫਰੈਸ਼ ਹੋਏਗਾ। ਲੱਸੀ ਪੀ ਕੇ ਜਾਓਗੇ, ਤੁਹਾਨੂੰ ਦੋ ਘੰਟੇ ਪਿਆਸ ਨਹੀਂ ਲੱਗੇਗੀ। ਜੇ ਤੁਸੀਂ ਏਰੀਏਟਡ ਡਰਿੰਕਸ ਆ ਜਿਹੜੀਆਂ ਬੋਤਲਾਂ 'ਚ ਲੈ ਕੇ ਆਉਂਦੇ ਹੋ, ਪੀ ਕੇ ਜਾਓਗੇ, ਪੰਦਰਾਂ ਮਿੰਟ ਬਾਅਦ ਲੱਗੇਗਾ ਫਿਰ ਪਿਆਸ ਲੱਗ ਗਈ। ਥੋੜੀ ਦੇਰ ਐਨਰਜੀ ਡਰਿੰਕ ਪੀ ਕੇ ਜਾਓਗੇ, ਦੋ ਘੰਟੇ ਬਾਅਦ ਲੱਗੇਗਾ ਕਿ ਦੁਬਾਰਾ ਪੀਣ ਦੀ ਲੋੜ ਪੈ ਗਈ, ਕਿਉਂਕਿ ਤੁਹਾਡੀ ਬਾਡੀ ਨੂੰ ਇਹ ਗੁਲਾਮ ਬਣਾ ਲੈਂਦੀ ਆ। ਫਿਰ ਉਸ ਤੋਂ ਬਾਅਦ ਜਿਹੜੇ ਦੂਜੇ ਨਸ਼ੇ ਆ, ਉਹ ਜਿਹੜੇ ਨਸ਼ੇ ਆ ਉਹ ਤੁਹਾਨੂੰ ਦੂਜੇ ਬੰਦੇ ਦੇਣੇ ਸ਼ੁਰੂ ਕਰ ਦਿੰਦੇ ਆ, ਬੰਦੇ ਨੂੰ ਉਹ ਫਿਰ ਅਜੀਬ ਲੱਗਦਾ ਹੀ ਨਹੀਂ ਹੈ। ਸੋ ਇਸ ਕਰਕੇ ਇਹ ਐਨਰਜੀ ਡਰਿੰਕ ਦੀ ਉਹਨਾਂ ਨੇ ਗੱਲ ਕੀਤੀ ਸੀ। ਲੇਕਿਨ ਜਿਹੜਾ ਸਾਡਾ ਅੱਜ ਦਾ ਮਕਸਦ ਹੈ ਕਿ ਸਾਡੇ ਸਕੂਲਾਂ ਦੇ ਵਿੱਚ ਵਧੀਆ ਕਮਰੇ ਬਣਨ, ਜਿਵੇਂ ਤੁਹਾਡਾ ਰੂਰਲ ਸਕਿੱਲ ਸੈਂਟਰ ਬਣਿਆ, ਬਹੁਤ ਘੱਟ ਸਕੂਲਾਂ ਦੇ ਵਿੱਚ ਆ ਤੁਹਾਡੇ ਕਮਰੇ ਬਣ ਕੇ। ਕੋਈ ਨਹੀਂ ਹੋ ਗਿਆ। ਵਾਟਰ ਕੂਲਰ ਜਿਹੜਾ ਹੈਗਾ ਇਹ ਮੇਰੇ ਵੱਲੋਂ ਆ ਜੀ, ਵਾਟਰ ਕੂਲਰ ਵੱਡਾ ਲਵਾਓ, ਜਿਹੜੇ ਸਾਰੇ ਬੱਚੇ ਨਾਲ ਆਰਓ ਲਵਾਓ। ਇਹ ਇਮੀਡੀਏਟਲੀ ਲਵਾ ਕੇ ਦੇਵਾਂਗਾ ਤੁਹਾਨੂੰ ਮੈਂ। ਰੂਰਲ ਸਕਿੱਲ ਡਿਵੈਲਪਮੈਂਟ ਹੈ, ਇਹਨੂੰ ਡਿਵੈਲਪ ਕਰਾਂਗਾ ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਤੁਹਾਡੇ ਪਿੰਡ ਦੇ ਵਿੱਚੋਂ ਮੈਂ ਇਹੋ ਜਿਹੇ ਬੱਚੇ ਪੈਦਾ ਕਰਾਂ, ਹੋਰ ਟੀਚਰ ਭੇਜਾਂਗਾ ਸਕਿੱਲ ਦੇ ਵਿੱਚ, ਜਿਹੜੇ ਕਿ ਬੱਚੇ ਤੁਹਾਡੇ ਪਿੰਡ ਦੇ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਦੇਣ ਵਾਲੇ ਬਣਾਵਾਂਗੇ। ਜਿੰਨੀ ਤੁਹਾਡੀ ਇੰਡਸਟਰੀ ਆ, ਜਿਹੜਾ ਉਹ ਸਕਿੱਲ ਸੈਂਟਰ ਦੇ ਵਿੱਚੋਂ ਨਿਕਲੇਗਾ ਸਿੱਧਾ ਨੌਕਰੀ ਤੇ ਲੱਗੇਗਾ। ਉਹ ਇਹੋ ਜਿਹਾ ਸਕਿੱਲ ਸੈਂਟਰ ਚਲਾਵਾਂਗਾ। ਤੁਸੀਂ ਇਹਨਾਂ ਨੇ ਕਿਹਾ ਜਿਹੜਾ ਤੁਹਾਡਾ ਕਾਮਰਸ ਦਾ ਹੈਗਾ, ਮੈਂ ਬਿਲਕੁਲ ਚਾਹੁੰਦਾ ਕਿ ਪਿੰਡਾਂ ਦੇ ਬੱਚਿਆਂ ਨੂੰ ਵੀ ਇਹ ਮੌਕਾ ਮਿਲਣਾ ਚਾਹੀਦਾ ਡਾਕਟਰ ਬਣਨ ਦਾ, ਇੰਜੀਨੀਅਰ ਬਣਨ ਦਾ। ਔਰ ਜਿਹੜਾ ਤੁਹਾਡਾ ਇਹ ਸਭ ਤੋਂ ਵਧੀਆ ਜਿਹੜਾ ਅੱਜ ਕੱਲ੍ਹ ਕੋਰਸ ਹੈਗਾ ਜਿਹੜਾ ਇਹ ਕਾਮਰਸ ਦਾ ਹੈਗਾ, ਜਿਹੜੇ ਕਾਮਰਸ ਦੇ ਬੱਚੇ ਹੁੰਦੇ ਆ ਉਹਨਾਂ ਨੂੰ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਕਰਦੇ ਸਾਰ ਬਹੁਤ ਵਧੀਆ ਨੌਕਰੀ ਮਿਲਦੀ ਆ। ਉਹਦੇ ਵਾਸਤੇ ਜਿਹੜੇ ਤੁਹਾਡੇ ਟੀਚਰਸ ਆ ਇਹ ਬਹੁਤ ਜਲਦੀ ਤੁਸੀਂ ਨਾ ਆਪਣੇ ਪ੍ਰਿੰਸੀਪਲ ਸਾਹਿਬ ਮੈਨੂੰ ਜਿਹੜੀ ਇਹ ਮੰਗ ਹੈ ਆਪਣੀ ਲਿਖ ਕੇ ਭੇਜਣੀ ਆ, ਤੁਸੀਂ ਪ੍ਰੋਪਰ ਚੈਨਲ ਭੇਜ ਦਿਓ, ਉਹਦੀ ਕਾਪੀ ਜੈ ਸ਼ੰਕਰ ਜੀ ਤੁਹਾਡੇ ਇੱਥੇ ਹੈਗੇ ਆ, ਉਹਨਾਂ ਨੂੰ ਦੇ ਦਿਓ, ਗਾਂਧੀ ਜੀ ਨੂੰ ਦੇ ਦਿਓ, ਮੇਰੇ ਮੇਰੇ ਦਫ਼ਤਰ 'ਚ ਪਹੁੰਚਾ ਦਿਓ, ਕਿਉਂਕਿ ਮੈਂ ਸਾਰੇ ਪੰਜਾਬ ਦਾ ਸਿਹਤ ਮੰਤਰੀ ਆ, ਤੁਹਾਡਾ ਮੈਂ ਐਮਐਲਏ ਆ, ਤੁਹਾਡਾ ਐਮਐਲਏ ਇੱਕੋ ਹੀ ਆ, ਮੇਰੀ ਕਨਸਟੀਚੁਐਂਸੀ ਇੱਕੋ ਹੀ ਆ। ਤੁਹਾਡਾ ਹੱਕ ਹੈ ਸਾਰੇ ਪੰਜਾਬ, ਤੁਹਾਡਾ ਪਹਿਲਾ ਹੱਕ ਹੈ ਮੇਰੇ ਤੇ ਕਿ ਸਾਨੂੰ ਆਹ ਚਾਹੀਦਾ, ਬੱਚਿਆਂ ਦਾ ਸਭ ਤੋਂ ਪਹਿਲਾ ਹੱਕ ਹੈ ਮੇਰੇ ਤੇ ਵੀ ਅੰਕਲ ਮੈਨੂੰ ਆਹ ਕਰਾ ਕੇ ਦਿਓ, ਮੇਰੇ ਸਕੂਲ 'ਚ ਕਰਾ ਕੇ ਦਿਓਗਾ। ਬੱਚਿਓ ਆਪਣਾ ਹੱਕ ਸਮਝੋ, ਕਿਉਂਕਿ ਮੈਂ ਐਮਐਲਏ ਸਿਰਫ ਤੁਹਾਡਾ ਸਾਰੇ ਪੰਜਾਬ 'ਚ, ਬਾਕੀ ਇੱਕ ਸੌ ਸੋਲਾਂ ਦਾ ਨਹੀਂ ਹੈ। ਸੋ ਮੈਂ ਤੁਹਾਡਾ ਐਮਐਲਏ ਹੀ ਹਾਂ, ਤੁਹਾਡਾ ਭਰਾ ਆ, ਤੁਹਾਡੇ ਵਿੱਚੋਂ ਆ, ਕਿਸਾਨ ਦਾ ਬੇਟਾ ਹੈ। ਤੇ ਮੈਂ ਤੁਹਾਡਾ, ਮੇਰੇ ਵਾਸਤੇ ਇਹ ਬਹੁਤ ਮਾਣ ਦੀ ਗੱਲ ਹੈ ਕਿ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ Bhagwant Mann ਜੀ ਔਰ ਅਰਵਿੰਦ ਕੇਜਰੀਵਾਲ ਨੈਸ਼ਨਲ ਕਨਵੀਨਰ, ਜਿਨ੍ਹਾਂ ਨੇ ਪਹਿਲੀ ਵਾਰੀ ਕਿਹਾ ਕਿ ਰਾਜਨੀਤੀ ਕਰਨੀ ਹੈ ਤਾਂ ਵਧੀਆ ਸਿੱਖਿਆ ਦੀ, ਵਧੀਆ ਸਿਹਤ ਸਹੂਲਤਾਂ ਦੀ, ਵਧੀਆ ਜਨਤਕ ਸਹੂਲਤਾਂ ਦੀ, ਚਾਹੇ ਉਹ ਫ੍ਰੀ ਬਿਜਲੀ ਹੋਵੇ, ਚਾਹੇ ਕਿਸਾਨਾਂ ਨੂੰ ਦਿਨੇ ਬਿਜਲੀ ਦੇਣ ਦੀ ਲੋੜ ਹੋਵੇ, ਜਾਂ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਹੋਵੇ, ਜਾਂ ਬੱਚਿਆਂ ਨੂੰ ਰੁਜ਼ਗਾਰ ਦੇਣ ਦੀ। ਆਲਰੇਡੀ ਅਸੀਂ ਜਿਹੜੀਆਂ ਹੈਗੀਆਂ ਬਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇਈ ਬੈਠੇ, ਪਹਿਲੇ ਤਿੰਨ ਸਾਲ 'ਚ ਕਦੇ ਨਹੀਂ ਹੋਇਆ ਸੀ। ਵੀਹ ਹਜ਼ਾਰ ਟੀਚਰ ਰੱਖੇ ਆ, ਸਾਢੇ ਬਾਰਾਂ ਹਜ਼ਾਰ ਪੱਕੇ ਕਰੇ ਆ, ਬਾਕੀਆਂ ਨੂੰ ਵੀ ਕਰਾਂਗੇ, ਵਿਸ਼ਵਾਸ ਰੱਖਿਓ, ਬਹੁਤ ਜਲਦੀ ਕਰ ਦਾਂਗੇ। ਕਿਉਂਕਿ ਜਦੋਂ ਸਾਨੂੰ ਅਕਾਲੀ ਬੀਜੇਪੀ ਕਾਂਗਰਸ ਤੋਂ ਜਦੋਂ ਸਾਡੇ ਹੱਥ ਵਿੱਚ ਸਟੀਅਰਿੰਗ ਆਇਆ ਸੀ, ਇਹਨਾਂ ਨੇ ਉਹਦਾ ਗੱਡੀ ਦਾ ਪੁੱਠਾ ਗੇਅਰ ਲਾਇਆ ਹੋਇਆ ਸੀਗਾ। ਪਹਿਲਾਂ ਤਾਂ ਅਸੀਂ ਉਹ ਪਹਿਲਾਂ ਪੁੱਠਾ ਗੇਅਰ ਰੋਕਿਆ, ਫਿਰ ਅਗਲੇ ਗੇਅਰ 'ਚ ਪਾਇਆ, ਫਿਰ ਦੂਜੇ 'ਚ, ਤੀਜੇ 'ਚ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਤੁਸੀਂ ਦੇਖੋਗੇ ਜਿਹੜੀ ਪ੍ਰੋਗਰੈਸ ਹੈ, ਨੌਕਰੀਆਂ ਮਿਲਣੀਆਂ, ਕੱਚੇ ਮੁਲਾਜ਼ਮ ਪੱਕੇ ਹੋਣੇ, ਔਰ ਲੋਕਾਂ ਨੂੰ ਜਿਹੜਾ ਤੁਸੀਂ ਇਹ ਸਾਨੂੰ ਮਿਹਣੇ ਮਾਰਦੇ ਪਏ ਹਜ਼ਾਰ ਰੁਪਏ ਨਹੀਂ ਦਿੱਤਾ, ਭੈਣਾਂ ਦੇ ਖਾਤਿਆਂ 'ਚ ਹਜ਼ਾਰ ਰੁਪਏ ਆਉਣਾ, ਔਰ ਜਿਹੜਾ ਵਧੀਆ ਹੋਰ ਜ਼ਿਆਦਾ ਸਿਹਤ ਸਹੂਲਤਾਂ ਔਰ ਹੋਰ ਜ਼ਿਆਦਾ ਸਿੱਖਿਆ ਸਹੂਲਤਾਂ, ਇਹ ਹੁਣ ਰਾਕਟ ਦੀ ਸਪੀਡ ਨਾਲ ਅੱਗੇ ਸਰਕਾਰ ਚੱਲੇਗੀ, ਹੋਰ ਤੇਜ਼ੀ ਨਾਲ ਕੰਮ ਕਰੇਗੀ। ਸਾਰੇ ਪਿੰਡਾਂ ਦੇ ਛੱਪੜ ਸਾਫ਼ ਕਰਕੇ, ਸਾਰੇ ਪਿੰਡਾਂ ਦੀਆਂ ਸੜਕਾਂ ਠੀਕ ਕਰਕੇ, ਔਰ ਜਿਹੜੇ ਤੁਹਾਡੇ ਬੱਚੇ ਜਿਹੜੇ ਬੱਚੇ ਇੱਥੇ ਬੈਠੇ ਆ, ਜਿਨ੍ਹਾਂ ਦਾ ਪਿੰਡ ਚਲਾਣਾ ਨਹੀਂ ਹੈ, ਕਿਸੇ ਆਸੇ-ਪਾਸੇ ਦੇ ਪਿੰਡ ਤੋਂ ਪੜ੍ਹਨ ਆਉਂਦੇ, ਉਹ ਹੱਥ ਖੜਾ ਕਰਿਓ ਜ਼ਰਾ। ਕਾਫੀ ਹੈਗੇ ਆ। ਜਿਹੜੇ ਜਿਹੜੇ ਪਿੰਡ ਦੇ ਹੈਗੇ ਉਹਨਾਂ ਦੀਆਂ ਲਿਸਟਾਂ ਬਣਾ ਲਓ। ਇਹਨਾਂ ਵਾਸਤੇ ਮੈਂ ਸਾਰਿਆਂ ਵਾਸਤੇ ਈ ਰਿਕਸ਼ਾ ਦਾ ਬੰਦੋਬਸਤ ਕਰ ਦਾਂਗਾ, ਉਹ ਵੀ ਕਿਸੇ ਪਿੰਡ ਦੇ ਬੰਦੇ ਨੂੰ ਲੈ ਦਾਂਗਾ ਜੀ। ਉਹ ਬੱਚਾ ਉਹਦਾ ਕੰਮ ਹੋਏਗਾ, ਬੱਚਿਆਂ ਨੂੰ ਸਵੇਰੇ ਛੱਡ ਜੇ, ਸੌਰੀ, ਸਕੂਲ ਤੋਂ ਬਾਅਦ ਉਹਨਾਂ ਨੂੰ ਘਰੇ ਛੱਡ ਦੇ, ਬਾਕੀ ਆਪਣਾ ਜਿਹੜਾ ਹੈਗਾ ਉਹ ਬੱਸ ਅੱਡੇ ਤੱਕ ਈ ਰਿਕਸ਼ਾ ਚਲਾ ਕੇ ਆਪਣੀ ਰੋਜ਼ੀ ਰੋਟੀ ਕਮਾਈ ਚੱਲੇ। ਇੱਕ ਗਰੀਬ ਬੰਦੇ ਦਾ ਫਾਇਦਾ ਹੋ ਜਾਏਗਾ, ਕਿਸੇ ਬੇਰੁਜ਼ਗਾਰ ਦਾ ਫਾਇਦਾ ਹੋ ਜਾਏਗਾ, ਰੋਜ਼ੀ ਰੋਟੀ ਕਮਾਏਗਾ, ਬੱਚਿਆਂ ਨੂੰ ਵਿੱਦਿਆ ਮਿਲੇਗੀ। ਉਹਨੂੰ ਕਹਿਣਾ ਟੀਚਰਸ ਨੂੰ ਵੀ, ਟੀਚਰਸ ਨੂੰ ਕਈ ਕਈ ਪਟਿਆਲੇ ਤੋਂ ਆਉਂਦੇ ਹੋਣਗੇ ਜ਼ਿਆਦਾ ਜਾਂ ਸਰਹੱਦ ਤੋਂ ਆਉਂਦੇ ਹੋਣਗੇ, ਟੀਚਰਸ ਨੂੰ ਤੇ ਬੱਚਿਆਂ ਨੂੰ ਸਕੂਲ ਛੱਡਣਾ ਤੇ ਵਾਪਸ ਛੱਡਣਾ ਉਹ ਫ੍ਰੀ ਹੋਏਗਾ, ਔਰ ਜਿਹੜਾ ਈ ਰਿਕਸ਼ਾ ਹੋਏਗਾ ਉਹਦੇ 'ਚ ਅੱਧੇ ਪੈਸੇ ਮੈਂ ਦੇਊਂਗਾ, ਅੱਧੇ ਉਹ ਪਾਏਗਾ, ਜੋ ਬੈਂਕ ਤੋਂ ਕਿਸ਼ਤਾਂ ਕਰਾ ਦਾਂਗਾ, ਉਹ ਵਧੀਆ ਕਮਾਈ ਕਰੇਗਾ ਉਹ ਵੀ ਆਪਣੀ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਤੁਹਾਡਾ ਧੰਨਵਾਦ। ਇਸੇ ਤਰ੍ਹਾਂ ਪੜ੍ਹਦੇ ਰਹੋ, ਬੜ੍ਹਦੇ ਰਹੋ। ਪੜ੍ਹੋਗੇ ਤਾਂ ਬੜੋਗੇ, ਪੜ੍ਹੋਗੇ ਤਾਂ ਪੜ੍ਹੋਗੇ ਤਾਂ ਹਾਂ ਪੜ੍ਹੋਗੇ।